ਇਹ ਡੇਰਾ ਬਾਬਾ ਨਾਨਕ ਰੋਡ ਆ ਵਾਹਿਗੁਰੂ ਜੀ। ਅੱਗੇ ਨਾਲੋਂ ਕਾਫੀ ਮੰਨ ਲਓ ਘਟ ਗਿਆ ਵਾ ਪਾਣੀ, ਤੇ ਥੋੜਾ ਥੋੜਾ ਰਹਿ ਗਿਆ ਵਾ। ਡੇਰਾ ਬਾਬਾ ਨਾਨਕ ਰੋਡ ਤੇ ਪਹਿਲਾਂ ਇਹ ਰੋਡ ਤੇ ਬਹੁਤ ਪਾਣੀ ਲੰਘਿਆ ਨਹੀਂ ਜਾਂਦਾ। ਹੜ੍ਹ ਪੀੜਤ ਵਾਲਿਆਂ ਵਾਸਤੇ ਵੇਖੋ ਲੰਗਰ ਲੱਗੇ, ਥਾਂ ਥਾਂ ਤੇ ਲੰਗਰ ਲਾਏ ਸਨ। ਇਹ ਭਾਈ ਅੰਮ੍ਰਿਤਪਾਲ ਸਿੰਘ ਲੱਭੇ ਵੱਲੋਂ ਲੰਗਰ। ਨਹੀਂ, ਹੁਣ ਤੇ ਬੜਾ ਅੱਗੇ ਨੂੰ ਪਾਣੀ ਘਟ ਗਿਆ, ਪਹਿਲੇ ਬਹੁਤ ਪਾਣੀ ਹੈ ਰੋਡ ਤੇ, ਹੁਣ ਤੇ ਬਹੁਤ ਫਰਕ ਪੈ ਗਿਆ। ਵੇਖੋ, ਇਹ ਨਖਾਸੂ ਜਾਂਦਾ ਵਾ ਸੱਕੀ ਵੱਡਾ ਜਿਹੜਾ ਡੇਰਾ ਬਾਬਾ ਨਾਨਕ ਰੋਡ ਤੇ ਬਹੁਤ ਅੱਗੇ ਨੂੰ ਪਾਣੀ ਘਟ ਗਿਆ, ਥੋੜਾ ਰਹਿ ਗਿਆ ਪਾਣੀ। ਆ ਦੇਖੋ ਘਰ ਉਹ ਸਾਹਮਣੇ ਕਿੰਨੇ ਡੁੱਬੇ ਪਏ। ਬਾਰਿਸ਼ ਵੀ ਪੂਰੀ ਪੈਣ ਡਈ ਆ ਨਾ, ਮੀਂਹ ਵੀ ਪੂਰਾ ਵਰਨ ਡਿਆ। ਉਹ ਦੇਖੋ ਕਿੰਨਾ ਅਜੇ ਵੀ ਪਾਣੀ ਆ, ਕਿੰਨਾ ਅਜੇ ਵੀ ਪਾਣੀ ਬਹੁਤ ਜ਼ਿਆਦਾ, ਪਰ ਥੋੜਾ ਫਰਕ ਪੈ ਗਿਆ ਅੱਗੇ ਨੂੰ, ਕਾਫੀ ਜ਼ਿਆਦਾ ਘਟ ਗਿਆ ਵਾ, ਨਹੀਂ ਤਾਂ ਪਹਿਲੇ ਬਹੁਤ ਜ਼ਿਆਦਾ ਪਾਣੀ, ਇਹ ਰੋਡ ਥਾਣੀ ਤੇ ਲੰਘਿਆ ਨਹੀਂ ਜਾਂਦਾ ਹੁੰਦਾ। ਆਹ ਵੇਖੋ, ਥਾਂ ਥਾਂ ਤੇ ਲੰਗਰ ਲੱਗੇ, ਜਿੱਧਰ ਮਰਜ਼ੀ ਚੱਲ ਜਾਓ ਹੜ੍ਹ ਪੀੜਤਾਂ ਵਾਸਤੇ ਲੰਗਰ ਲੱਗੇ, ਕਿੰਨੀ ਸੰਗਤ ਆ। ਨਹੀਂ, ਬਹੁਤ ਫਰਕ ਪੈ ਗਿਆ ਅੱਗੇ ਨਾਲੋਂ ਤਾਂ ਸਾਰੇ ਬੰਨੇ। ਇਹ ਘੋਨੇਵਾਲ ਦਾ ਅੱਡਾ ਵਾ ਜਿੱਥੇ ਬੰਨ ਟੁੱਟਾ ਸੀ। ਆਹ ਘੋਨੇਵਾਲ ਆ, ਆਹ ਘੋਨੇਵਾਲ ਨੂੰ ਰਸਤਾ ਜਾਂਦਾ, ਇੱਧਰ ਰਾਵੀ ਦਰਿਆ ਵਾ। ਆਹ ਵੇਖੋ ਤੂੜੀ ਦੇ ਲੰਗਰ ਲੱਗੇ ਆ, ਜਿੱਦਾਂ ਮਰਜ਼ੀ ਡੰਗਰਾਂ ਵਾਸਤੇ ਕਿੰਨਾ ਗੋਸ਼ਤ ਇਕੱਠਾ ਕੀਤਾ। ਇੱਧਰ ਘੋਨੇਵਾਲ ਹੈ, ਘੋਨੇਵਾਲ ਜਿੱਧਰ ਬੰਨ ਟੁੱਟਾ ਨਾ, ਇਹ ਸਾਈਡ ਤੋਂ ਜ਼ਿਆਦਾ ਪਾਣੀ ਇੱਧਰ ਨੂੰ ਆਇਆ ਸਾਡੇ ਵੱਲ ਨੂੰ ਜ਼ਿਆਦਾ। ਡੇਰਾ ਬਾਬਾ ਨਾਨਕ ਨੂੰ ਨਾ ਜ਼ਿਆਦਾਤਰ ਨਾ ਡੰਗਰਾਂ ਦਾ ਚਾਰਾ ਬਹੁਤ ਆਇਆ। ਵੇਖੋ ਤੂੜੀ, ਮੰਨ ਲਓ ਹਰ ਘਰ ਨੂੰ ਤੂੜੀ ਦੇਂਦੇ ਆ। ਉਹ ਟਰਾਲੀਆਂ ਦੇ ਗੱਡੀਆਂ ਦੇ ਵੀ ਹੜ੍ਹ ਆਏ ਪਏ ਆ। ਆਹ ਵੇਖੋ ਕਿੰਨੀ ਤੂੜੀ ਆ, ਤੂੜੀ ਪੱਠਿਆਂ ਦਾ ਲੰਗਰ। ਮੰਨ ਲਓ ਜਿੰਨਾ ਜਾਨਵਰਾਂ ਦੀਆਂ ਪੱਠੇ ਨਹੀਂ ਨਾ ਪਹੁੰਚਦੇ, ਉਹਨਾਂ ਨੂੰ ਪੱਠੇ ਦੇਣ ਵਾਸਤੇ ਵੀ ਸੰਗਤ ਆਉਂਦੀ ਆ। ਆਹ ਵੇਖੋ, ਆਹ ਨਹਿਰ ਆ, ਮੇਨ ਨਹਿਰ ਆ ਇਹ। ਦੇਖੋ ਪਾਣੀ ਉੱਤੋਂ ਲੰਘਣ ਡਿਆ ਪਿਆ।
ਕਿੰਨਾ ਪਾਣੀ ਆ ਵੇਖੋ, ਕਿੰਨਾ ਪਾਣੀ ਆ। ਦੂਰ ਦੀਆਂ ਵੇਖੋ ਭਾਵੇਂ ਜਿਹੜੇ ਮਰਜ਼ੀ ਸਾਈਡ ਵੇਖ ਲਓ, ਸਾਰੇ ਬੰਨੇ ਪਾਣੀ ਹੀ ਪਾਣੀ ਆ, ਪੂਰੀ ਫੁੱਲ ਪਾਣੀ ਨਾਲ ਭਰਿਆ ਪਿਆ। ਆਰਮੀ ਵੀ ਉੱਦਾਂ ਫੁੱਲ ਮਦਦ ਕਰਦੀ ਪਈ ਆ। ਆਰਮੀ ਦੇ ਵੇਖੋ ਗੱਡੀਆਂ ਕਿੰਨੀਆਂ ਲੱਗੀਆਂ ਪਈਆਂ। ਇੰਡੀਅਨ ਆਰਮੀ ਦਾ ਵਾ ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ, ਬਾਬਾ ਸ਼੍ਰੀ ਚੰਦ ਸਾਹਿਬ ਦਾ ਮਹਾਰਾਜ ਦਾ ਗੁਰਦੁਆਰਾ। ਇੱਥੋਂ ਦੀਆਂ ਫੁੱਲ ਪਾਣੀ ਹੈਗਾ, ਇੱਥੋਂ ਤਾਂ ਲੰਘਿਆ ਨਹੀਂ ਜਾਂਦਾ ਇਸ ਤੋਂ ਚਾਰ ਪੰਜ ਦਿਨ ਪਹਿਲਾਂ। ਇੱਥੋਂ ਹੁਣ ਤਾਂ ਬਹੁਤ ਪਾਣੀ ਘੱਟ ਗਿਆ। ਆਰਮੀ ਦੀਆਂ ਗੱਡੀਆਂ ਲੱਗੀਆਂ ਪਈਆਂ, ਇੱਧਰ ਵੀ ਸੰਗਤ ਸੇਵਾ ਕਰਨ ਦੀ ਹੈ। ਆਹ ਵੇਖੋ ਆਹ ਕਿੰਨਾ ਪਾਣੀ, ਪਾਣੀ ਪਾਣੀ ਆ ਵੇਖੋ ਹੁਣ ਕਿੰਨਾ ਇੱਥੇ। ਗੱਡੀਆਂ ਪਹਿਲੇ ਬਹੁਤ ਮੁਸ਼ਕਲ ਲੰਘਦੀਆਂ ਹੁੰਦੀਆਂ ਇੱਥੋਂ। ਵੇਖੋ ਝੋਨੇ ਦਾ ਵੀ ਕਿੰਨਾ ਨੁਕਸਾਨ ਹੋਣ ਡਿਆ, ਸਾਰੇ ਬੰਨੇ ਬਹੁਤ ਨੁਕਸਾਨ ਹੋਣ ਡਿਆ, ਝੋਨਾ ਵੀ, ਸਾਰੀਆਂ ਚੀਜ਼ਾਂ ਹੀ ਡੁੱਬੀਆਂ ਪਈਆਂ ਇੱਥੇ। ਆਹ ਕਿੰਨਾ ਪਾਣੀ ਵੇਖੋ, ਹਾਂ ਕਿੰਨਾ ਪਾਣੀ, ਕੀ ਬੰਦਾ ਮੋਟਰਸਾਈਕਲ ਮਸਾਂ ਕਿਤੇ ਲੰਘਣ ਡੇ। ਵੇਖੋ ਗੱਡੀਆਂ ਕਿੰਨੀਆਂ, ਗੱਡੀ ਗੱਡੀਆਂ ਬਹੁਤ ਹੀ ਜ਼ਿਆਦਾ ਮੰਦਾ ਹਾਲ ਆ। ਚਲੋ ਅੱਗੇ ਨਾਲੋਂ ਕਾਫੀ ਜ਼ਿਆਦਾ ਮੰਨ ਲਓ ਪਾਣੀ ਦਾ ਫਰਕ ਪੈ ਗਿਆ। ਪਹਿਲੇ ਤਾਂ ਇਹ ਰੋਡ ਥਾਣੀ ਤਾਂ ਲੰਘਿਆ ਹੀ ਨਹੀਂ ਜਾਂਦਾ ਹੁੰਦਾ ਬਿਲਕੁਲ ਹੀ। ਆ ਵੇਖੋ ਹਜੇ ਵੀ ਪੂਰਾ ਫੁੱਲ ਚੱਲਦਾ ਪਿਆ ਕੰਮ। ਸਾਈਡ ਤੇ ਨੈਟਵਰਕ ਦੀ ਵੀ ਬੜੀ ਪ੍ਰੋਬਲਮ, ਨੈਟਵਰਕ ਵੀ ਵੇਖੋ ਰੇਂਜ ਨਹੀਂ ਆਉਂਦੀ ਪਈ ਇੱਥੇ ਤੇ, ਨੈਟਵਰਕ ਵੀ ਬਹੁਤ। ਜਦੋਂ ਪਹਿਲਾਂ ਪਾਣੀ ਆਇਆ ਸੀ ਨਾ ਇਸ ਸਾਈਡ ਤੇ, ਆਹ ਜਿਹੜੀ ਮੇਨ ਵੀਡੀਓ ਇੱਥੋਂ ਆਈ ਆ, ਪੂਰਾ ਫੁੱਲ ਭਰਿਆ ਪਿਆ ਸੀ ਉੱਥੋਂ, ਜਿੱਥੇ ਕਾ ਬੋਰਡ ਲੱਗਾ ਹੋਣਾ, ਇੰਨਾ ਇੰਨਾ ਮੰਨ ਲਓ ਪਾਣੀ ਭਰਿਆ ਪਿਆ ਸੀ ਇੱਥੇ ਫੁੱਲ। ਇਹ ਚੱਲ ਜਾਂਦਾ ਗੁਰਦਾਸਪੁਰ ਰੋਡ ਆ ਤੇ ਆਹ ਚੱਲ ਜਾਂਦਾ ਜੋ ਦੂਜਾ ਅਜਨਾਲਾ ਰੋਡ ਆ, ਠੀਕ ਹੈ। ਆਹ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਆ ਆਪਣਾ ਫਤਿਹਗੜ੍ਹ ਚੂੜੀਆਂ ਰੋਡ ਆ। ਇਹ ਆ ਵੇਖੋ ਸੰਗਤ ਕਿੰਨੀ ਇੱਥੇ ਵੀ ਲੰਗਰ ਲੈ ਕੇ ਆਉਂਦੀ ਪੂਰਾ ਫੁੱਲ। ਨਹੀਂ ਬੜਾ ਫਰਕ ਪੈ ਗਿਆ ਹੁਣ ਤਾਂ ਪਾਣੀ ਦਾ ਅੱਗੇ ਨਾਲੋਂ ਬਹੁਤ ਜ਼ਿਆਦਾ। ਚਲੋ ਮਹਾਰਾਜ ਕਿਰਪਾ ਕਰੇ ਘੱਟ ਹੀ ਜਾਵੇ। ਨੁਕਸਾਨ ਵੀ ਬੜਾ, ਮੀਂਹ ਦਾ, ਮੀਂਹ ਨਹੀਂ ਖਹਿੜਾ ਛੱਡਣ ਡਿਆ ਨਾ, ਮੀਂਹ ਨੇ ਬਹੁਤ ਜ਼ਿਆਦਾ ਹੀ। ਇਹ ਹਟੂਗਾ ਤੇ ਫੇਰ ਕੰਮ ਪੂਰਾ ਸੈੱਟ ਹੋ ਜਾਣਾ। ਚਲੋ ਮਹਾਰਾਜ ਗਾੜੀ ਅਰਦਾਸ ਹੈ, ਧੁੱਪਾਂ ਧੁੱਪਾਂ ਲੱਗਣ, ਕੰਮ ਸਾਰਿਆਂ ਦਾ ਸਹੀ ਹੋਵੇ, ਕੰਮ ਕਾਰ ਚੱਲਣ। ਡੇਰਾ ਬਾਬਾ ਨਾਨਕ ਮੇਨ ਅੱਡਾ। ਨਹੀਂ ਸਹੀ ਆ ਤਾਂ ਬਹੁਤ ਪਾਣੀ ਘੱਟ ਗਿਆ। ਵੇਖੋ ਬਾਜ਼ਾਰ ਵੀ ਲੱਗਾ ਪਿਆ ਡੇਰਾ ਬਾਬਾ ਨਾਨਕ ਦਾ। ਪੈ ਗਿਆ ਫਰਕ ਕਾਫੀ ਅੱਗੇ ਨਾਲੋਂ ਜ਼ਿਆਦਾ। ਤੇ ਆਹ ਵੇਖੋ ਲੰਗਰ, ਟਰਾਲੀ ਪੂਰੀ ਭਰੀ ਪਈ ਲੰਗਰ ਦੇ ਨਾਲ। ਆਹ ਵੇਖੋ, ਬਾਜ਼ਾਰ ਵੀ ਲੱਗਾ ਪਿਆ ਡੇਰਾ ਬਾਬਾ ਨਾਨਕ ਦਾ। ਬਾਜ਼ਾਰ ਚੱਲਦਾ ਪਿਆ ਆਪਣਾ। ਪੈ ਗਿਆ ਬਹੁਤ ਜ਼ਿਆਦਾ ਅੱਗੇ ਨਾਲੋਂ ਫਰਕ, ਬਹੁਤ ਜ਼ਿਆਦਾ ਪੈ ਗਿਆ ਪਾਣੀ ਦਾ ਫਰਕ। ਆਹ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਜਾਂਦੇ ਜਾਂਦੇ ਥੋੜਾ। ਆ ਵੀ ਕੋਰੀਡੋਰ ਨੂੰ ਸੜਕ ਚੱਲ ਜਾਂਦੀ ਆ। ਆਹ ਵੇਖੋ ਕੋਰੀਡੋਰ, ਇੱਥੇ ਤਾਂ ਪੂਰਾ ਪਾਣੀ, ਸਾਹਮਣੇ ਬਾਰਡਰ ਹੈਗਾ ਜਿੱਥੋਂ ਜ਼ਿਆਦਾ ਪਾਣੀ ਆ। ਵੇਖੋ ਰਾਵੀ ਦਰਿਆ, ਪੂਰਾ ਫੁੱਲ ਪਾਣੀ ਅਜੇ ਵੀ ਭਰਿਆ ਪਿਆ ਵੇਖੋ। ਉਹ ਘਰ ਹੈਗੇ ਕਈ ਪੂਰੇ ਡੁੱਬੇ ਪਏ ਅਜੇ ਵੀ। ਬਹੁਤ ਜ਼ਿਆਦਾ ਪਾਣੀ ਅਜੇ, ਬੜਾ ਨੁਕਸਾਨ ਆ। ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ, ਇਹ ਵੀ ਪੂਰਾ ਡੁੱਬਿਆ ਪਿਆ ਹੈ ਪਾਣੀ ਨਾਲ, ਪਰ ਫਰਕ ਪੈ ਗਿਆ ਅੱਗੇ ਨਾਲੋਂ। ਨਹੀਂ, ਇਹ ਠੇਠਰ ਕੇ ਆ, ਠੇਠਰ ਕੇ ਪਿੰਡ, ਠੇਠਰ ਕੇ ਸਭ ਤੋਂ ਜ਼ਿਆਦਾ ਪਾਣੀ ਇੱਥੇ ਆਇਆ ਹੈ। ਆਹ ਵੇਖੋ ਠੇਠਰ ਕੇ, ਇਹ ਠੇਠਰ ਕੇ ਪਿੰਡ ਆ, ਬਾਹਲਾ ਹੀ ਜ਼ਿਆਦਾ ਪਾਣੀ ਇਹਨਾਂ ਦਾ। ਇੱਥੇ ਰੋਡ ਤੇ ਆ ਤੁਸੀਂ ਆ ਠੇਠਰ ਕੇ, ਇੱਥੋਂ ਰਾਵੀ ਦਰਿਆ ਹੈਗਾ ਵਾ ਸਿਰਫ ਦੋ ਕਿਲੋਮੀਟਰ, ਨਾਲ ਹੀ ਰਾਵੀ ਦਰਿਆ ਵਾ। ਇੱਧਰੋਂ ਵੀ ਬੰਨ ਟੁੱਟਾ, ਸਾਰਾ ਹੀ ਪਾਣੀ ਨਾਲ ਭਰਿਆ ਪਿਆ ਇਹ ਜਿੰਨਾ ਏਰੀਆ ਹੈਗਾ ਵਾ ਸਾਰਾ ਹੀ। ਇਹ ਪਿੰਡ ਠੇਠਰ ਕੇ ਆ। ਡੇਰਾ ਬਾਬਾ ਨਾਨਕ ਰੋਡ ਤੇ ਬਹੁਤ ਫਰਕ ਪੈ ਗਿਆ ਹੁਣ ਤਾਂ ਅੱਗੇ ਨਾਲੋਂ ਜ਼ਿਆਦਾ, ਮਤਲਬ ਪਾਣੀ ਘੱਟ ਗਿਆ, ਪਹਿਲੇ ਬਹੁਤ ਜ਼ਿਆਦਾ ਰੋਡ ਸੀ। ਬਾਕੀ ਇਹ ਲੰਗਰ ਦੀਆਂ ਟਰਾਲੀਆਂ ਫੁੱਲ ਆਉਂਦੀਆਂ ਪਈਆਂ ਵਾ, ਲੰਗਰ ਪੂਰਾ ਫੁੱਲ ਆਉਂਦਾ ਪਿਆ, ਲੰਗਰ ਦੀ ਨਹੀਂ ਕਮੀ ਇਹ ਬਾਬਾ, ਲੰਗਰ ਦੀ ਨਹੀਂ ਕਮੀ ਕੋਈ। ਲੰਗਰ ਦੀਆਂ ਟਰਾਲੀਆਂ ਟਰਾਲੀਆਂ। ਇੱਥੇ ਹੈਗਾ ਅਜੇ ਪਾਣੀ, ਵੇਖੋ ਕਿੰਨਾ ਪਿੰਡ ਦੇ ਵਿੱਚ ਪਾਣੀ ਵੜਿਆ ਪਿਆ। ਧਰਮਕੋਟ ਆਹ ਵੇਖ ਲਓ, ਜਿਨ੍ਹਾਂ ਦੇ ਪਿੰਡਾਂ 'ਚ ਹੜ੍ਹ ਆਏ ਆ, ਪਿੰਡ ਵਾਲੇ ਨੇ ਵੀ ਲੰਗਰ ਲਾਏ ਹੋਏ ਆ। ਵੇਖੋ ਲੰਗਰ ਕਿੰਨੇ ਲੱਗੇ ਹੋਏ। ਉਹ ਘਰ ਦੇ ਵਿੱਚ ਪਾਣੀ ਵੜਿਆ ਪਿਆ ਕਿੰਨਾ, ਉਹ ਬਹੁਤ ਡੂੰਘਾ ਥੱਲੇ, ਪੂਰਾ ਥੱਲੇ ਤੀਕਾਂ ਪਾਣੀ ਗਿਆ ਵਾ ਇਹਨਾਂ। ਹਾਂ ਵੇਖੋ, ਕਈ ਕਈ ਇਲਾਕਿਆਂ 'ਚ ਪਾਣੀ ਹੈਗਾ ਵਾ, ਬਹੁਤੇ ਇਲਾਕਿਆਂ 'ਚ ਨਹੀਂ, ਕਈ ਕਈ ਮੰਨ ਲਓ ਘਰਾਂ ਦੇ ਥੋੜ੍ਹਾ ਜਿਹਾ ਏਰੀਏ ਦੇ ਵਿੱਚ ਪਾਣੀ ਹੈਗਾ। ਇਹ ਵੀ ਪੈਟਰੋਲ ਪੰਪ ਤੇ ਆ ਵੇਖ ਲਓ, ਤੂੜੀ ਦੀਆਂ ਵੀ ਟਰਾਲੀਆਂ ਭਰ ਭਰ ਕੇ ਆਉਂਦੀਆਂ ਵਾ, ਰਾਸ਼ਨ ਦੀ ਨਹੀਂ ਕਮੀ ਹੈਗੀ। ਕਿਹੜਾ ਦਾਸ ਰਮਦਾਸ ਚੌਂਕ ਆ ਗਏ ਆਪਾਂ। ਇੱਥੇ ਹੈਗਾ ਥੋੜਾ ਜਿਹਾ ਜੇ ਪਾਣੀ ਰਮਦਾਸ। ਨਹੀਂ ਨਹੀਂ
ਨਹੀਂ ਨਹੀਂ, ਇੱਧਰ ਪਾਣੀ ਜ਼ਿਆਦਾ ਹੀ ਆ, ਉਹ ਗੱਡੀ ਡੁੱਬ ਗਈ ਆ। ਇਹ ਸੜਕ ਜ਼ਿਆਦਾ।
ਹੂੰ ਚੌਂਕ ਆ ਗਿਆ, ਚੌਂਕ ਰਮਦਾਸ ਦਾ ਚੌਂਕ ਪੈ ਗਿਆ ਪਾਣੀ ਦਾ। ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ। ਉਹ ਤਰ੍ਹਾਂ ਪੈ ਗਿਆ ਫਰਕ। ਆ ਸਭ ਲੰਗਰ ਦੀ ਸੇਵਾ ਵਾ, ਲੰਗਰ ਲੰਗਰ ਹੀ। ਜਿਹਨੂੰ ਕਹਿੰਦੇ ਨਾ ਲੰਗਰਾਂ ਦੇ ਹੜ੍ਹ, ਲੰਗਰਾਂ ਦੇ ਹੜ੍ਹ। ਫੁੱਲ ਪਾਣੀ, ਫੁੱਲ ਪਾਣੀ ਪੂਰਾ ਜ਼ਿਆਦਾ ਹੀ। ਤੇ ਆਹ ਵੇਖੋ, ਆਹ ਸੜਕ ਬਹਿ ਗਈ ਆ। ਇਹਦੀ ਗੱਲ ਕਰਨ ਦੇ ਵੀ ਆਹ ਜਿਹੜੀ ਸੜਕ ਡਿੱਗੀ ਪਈ ਆ ਨਾ, ਟੁੱਟੀ ਪਈ ਆ। ਆਹ ਵੇਖੋ, ਆਹ ਪੁਲ ਬਹਿ ਗਿਆ ਵਾ ਆਹ ਸਾਈਡ ਤੋਂ। ਆਹ ਕੋਰੀਡੋਰ ਆ, ਆਹ ਉਹ ਸਾਹਮਣੇ ਰਾਵੀ ਦਰਿਆ ਵਾ। ਆਹ ਵੇਖੋ, ਆਹ ਜਿਹੜੇ ਪਿੰਡ ਆ ਨਾ, ਇਹ ਫੁੱਲ ਡੁੱਬੇ ਪਏ ਆ। ਮੇਨ ਫੁੱਲ ਡੁੱਬੇ ਪਏ। ਇਹ ਕੋਰੀਡੋਰ ਵਾਲਾ ਰਸਤਾ ਵਾ, ਕੋਰੀਡੋਰ। ਆਹ ਵੇਖੋ, ਕੋਰੀਡੋਰ ਵਾਲਾ ਰਸਤਾ। ਇਹ ਉਹ ਆ ਜਿੱਥੋਂ ਕੋਰੀਡੋਰ ਆ, ਜਿੱਥੋਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਇੱਧਰ ਨੂੰ ਖਿਲਾਰ। ਇਹ ਵੀ ਬੜੀ ਅਫਸੋਸ ਨਾਲ ਗੱਲ ਆ ਵੀ ਇਹ ਵੀ ਬੰਨ ਟੁੱਟਾ ਪਿਆ, ਪੂਰਾ ਬੰਨ ਤੋਂ ਪਾਣੀ ਆਉਣ ਡਿਆ ਉਹ ਸਾਹਮਣੇ ਦੇਖੋ। ਅਜੇ ਵੀ ਬੜਾ ਹੀ ਨੁਕਸਾਨ ਹੋਣ ਡਿਆ ਵਾ ਡੇਰਾ ਬਾਬਾ ਨਾਨਕ ਚ ਤੇ ਅਜੇ ਵੀ ਪੌਣਾ ਪਾਣੀ ਦਾ ਮਤਲਬ ਹੈਗਾ ਵਾ। ਆਹ ਸਾਈਡ ਤੇ ਪਾਣੀ ਹੈਗਾ, ਇੱਧਰਲੀ ਸਾਈਡ, ਆਹ ਸਾਈਡ ਦਾ ਪਾਣੀ ਇੱਧਰਲੀ ਸਾਈਡ।
ਪਾਣੀ ਬਹੁਤ ਆ, ਪਾਣੀ ਦਾ ਨਹੀਂ ਇੱਥੇ ਕਮੀ। ਪੂਰਾ ਮੰਨ ਲਓ ਹੜ੍ਹ ਦੇ ਚਾਂਸ ਹੈਗੇ ਅਜੇ ਵੀ, ਪਰ ਮਹਾਰਾਜ ਕਿਰਪਾ ਕਰੇ ਮੀਂਹ ਹਟ ਜੇ ਤਾਂ ਥੋੜਾ ਫਰਕ ਪੈ ਜਾਏਗਾ। ਪਰ ਜਿਹੜਾ ਉਹ ਬੰਨ ਆ ਨਾ ਸਾਹਮਣੇ, ਇਹ ਬਾਜੇ ਤੇ ਡੇਰਾ ਬਾਬਾ ਨਾਨਕ ਤੋਂ ਬਹੁਤ ਜ਼ਿਆਦਾ ਹੀ ਫਰਕ ਪੈ ਸਕਦਾ, ਕਿਉਂਕਿ ਇੱਧਰ ਪਾਣੀ ਅਜੇ ਬਹੁਤ ਜ਼ਿਆਦਾ। ਉਹ ਸਾਹਮਣੇ ਦੇਖੋ ਬੰਨ ਕਿੰਨਾ ਵਾ ਜੇ, ਤੇ ਆਹ ਵੇਖੋ ਘਰ ਕਿੰਨੇ ਡੁੱਬੇ ਪਏ ਆ ਸਾਹਮਣੇ, ਜਿੰਨੇ ਘਰ ਆ ਨਾ ਸਾਹਮਣੇ ਅਜੇ ਵੀ ਡੁੱਬੇ ਪਏ। ਉਹ ਸਾਹਮਣੇ ਦੂਰ ਤੀਕ ਦੂਰ ਤੀਕ ਦੇਖੋ, ਉਹ ਸਾਹਮਣੇ ਸਾਰਾ ਹੀ ਅਜੇ ਪਾਣੀ ਫੁੱਲ ਆ, ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਪਾਣੀ ਆ ਇਹ। ਵੇਖੋ ਮਹਾਰਾਜ ਗਾੜੀ ਅਰਦਾਸ ਹੀ ਆ, ਘਟਣਾ ਚਾਹੀਦਾ ਵਾ ਨੁਕਸਾਨ, ਪਰ ਮੀਂਹ ਵੀ ਬੜਾ ਨੁਕਸਾਨ ਕਰਦਾ ਪਿਆ ਨਾ ਸਾਡੇ ਇਲਾਕੇ ਦਾ, ਬਹੁਤ ਜ਼ਿਆਦਾ ਹੀ ਨੁਕਸਾਨ ਹੁੰਦਾ ਪਿਆ। ਆਹ ਦੇਖੋ ਆਹ ਜਿਹੜਾ ਬੰਨ ਆ ਨਾ ਸਾਹਮਣੇ, ਆਹ ਜਿਹੜਾ ਬੰਨ ਆ ਸਾਹਮਣੇ, ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਪਿਆ ਡੇਰਾ ਬਾਬਾ ਨਾਨਕ ਦਾ। ਤੇ ਸਾਹਮਣੇ ਇਹਦੇ ਕੋਰੀਡੋਰ ਹੈ ਇੱਧਰ, ਉਹ ਦੇਖੋ ਉਹ ਸਾਹਮਣੇ ਕੋਰੀਡੋਰ ਆ, ਕੋਰੀਡੋਰ ਦੇ ਨਾਲ ਹੀ ਬੰਨ ਟੁੱਟਾ ਪਿਆ।
ਦੋ ਵਜੇ ਤੱਕ ਉਹਦੇ ਨਾਲ ਮੱਥਾ ਮਾਰਦੇ ਰਹੇ ਮੁੰਡੇ, ਦੋ ਵਜੇ ਤੱਕ ਰਾਤ ਨੂੰ। ਹਾਰ ਕੇ ਨਹੀਂ ਪੇਸ਼ ਗਈ ਭੈਣ ਚੋਦ, ਆ ਗੱਡੀ ਆਈ, ਕਹਿੰਦੇ ਬਹਿ ਜਾਓ ਇੱਧਰ। ਭੈਣ ਚੋਦ ਥਾਂ ਜਿੱਥੇ ਥਾਂ ਖਾਲੀ ਹੈ ਉੱਥੇ ਹੀ ਪਾਣੀ ਆਇਆ, ਉਧਰੋਂ ਵੀ ਉਧਰੋਂ ਵੀ ਉਹ ਅੱਗੇ ਜਾ ਕੇ।
ਉਹ ਬਣਾ ਉਹ ਤੇ।
ਗਾਜਰ ਗੁਜਰ ਡੁੱਬ ਗਏ ਸਾਰੇ।